ਘਰ ਤੋਂ ਗੁਰਦੁਆਰਾ ਸਾਹਿਬ ਗਈ ਇੱਕ ਔਰਤ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਵੱਢ ਟੁੱਕ ਕੀਤੀ ਗਈ ਹੈ, ਜਿਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਖੇਤਾਂ ਦੇ ਵਿੱਚੋਂ ਬਰਾਮਦ ਹੋਈ। ਲੁਧਿਆਣਾ ਦੇ ਪਿੰਡ ਗਿੱਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਇਸ ਸਮੇਂ, ਕਿਉਂਕਿ ਖੇਤਾਂ ਦੇ ਵਿੱਚੋਂ ਇੱਕ ਔਰਤ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਉਸ ਦੇ ਗਲੇ ਦੇ ਉੱਪਰ ਕਈ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤੇ ਹੋਏ ਨੇ ਅਤੇ ਇਹ ਦੇਖਣ ਤੋਂ ਬਾਅਦ ਰਾਹਗੀਰਾਂ ਨੇ ਹੀ ਰੌਲਾ ਪਾਇਆ ਅਤੇ ਥਾਣਾ ਸਦਰ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲਿਆ। ਇਸ ਕੁੜੀ ਦੀ ਪਛਾਣ ਹੋ ਚੁੱਕੀ ਹੈ। ਦੱਸ ਦਈਏ ਕਿ ਇਹ ਮੁੰਡੀਆਂ ਕਲਾਂ ਦੀ ਰਹਿਣ ਵਾਲੀ ਸੰਦੀਪ ਕੌਰ ਨਾਮ ਦੀ 33 ਸਾਲ ਦੀ ਔਰਤ ਹੈ। ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਗਲਾ ਵੱਢਣ ਦੇ ਨਾਲ ਔਰਤ ਦੇ ਸਰੀਰ ਦੇ ਉੱਪਰ ਹੋਰ ਵੀ ਕਈ ਸੱਟਾਂ ਦੇ ਨਿਸ਼ਾਨ ਮਾਰੇ ਗਏ ਨੇ। ਥਾਣਾ ਸਦਰ ਦੀ ਪੁਲਿਸ ਨੇ ਇਸ ਔਰਤ ਦੀ ਸ਼ਨਾਖਤ ਕਰਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ। ਜਾਣਕਾਰੀ ਦਿੰਦੇ ਹੋਏ ਪੁਲਿਸ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਔਰਤ ਦੇ ਪਰਿਵਾਰ ਦੀ ਸ਼ਿਕਾਇਤ ਤੇ ਅਣਪਛਾਤਿਆਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਹੈ। ਮ੍ਰਿਤਕਾ ਦੇ ਪਿਤਾ ਸ਼ਮਸ਼ੇਰ ਸਿੰਘ ਦੇ ਅਨੁਸਾਰ ਉਸ ਦੀ ਲੜਕੀ ਤਲਾਕਸ਼ੁਦਾ ਸੀ। ਸੰਦੀਪ ਕੌਰ ਦੀ ਇੱਕ 14 ਸਾਲ ਦੀ ਧੀ ਵੀ ਹੈ। ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਉਸ ਦੀ ਬੇਟੀ ਹਰ ਹਫ਼ਤੇ ਮਾਡਲ ਟਾਊਨ ਸਥਿਤ ਗੁਰਦੁਆਰਾ ਸਾਹਿਬ ਦੇ ਵਿੱਚ ਸਤਸੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾਂਦੀ ਸੀ। ਐਤਵਾਰ ਸਵੇਰੇ 10 ਵਜੇ ਦੇ ਕਰੀਬ ਉਹ ਐਕਟਿਵਾ ਤੇ ਸਵਾਰ ਹੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ। ਕਾਫੀ ਸਮੇਂ ਤੱਕ ਜਦੋਂ ਉਹ ਵਾਪਸ ਨਾ ਆਈ ਤਾਂ ਪਰਿਵਾਰ ਵਾਲਿਆਂ ਨੇ 2 ਵਜੇ ਦੇ ਕਰੀਬ ਉਸ ਨੂੰ ਫੋਨ ਕੀਤਾ। ਕੁੜੀ ਦਾ ਫੋਨ ਬੰਦ ਆ ਰਿਹਾ ਸੀ ਅਤੇ ਇਸ ਸੰਬੰਧੀ ਮਾਤਾ ਨੇ ਉਸ ਦੇ ਪਿਤਾ ਨੂੰ ਵੀ ਸੂਚਿਤ ਕੀਤਾ। ਪੂਰੇ ਪਰਿਵਾਰ ਨੇ ਤੁਰੰਤ ਹੀ ਉਸ ਦੀ ਤਲਾਸ਼ ਸ਼ੁਰੂ ਕੀਤੀ। ਇਸ ਦੌਰਾਨ ਹੀ ਰਾਹਗੀਰਾਂ ਨੇ ਪਿੰਡ ਗਿੱਲ ਦੇ ਖੇਤਾਂ ਦੇ ਵਿੱਚ ਮ੍ਰਿਤਕ ਦੇਹ ਦੇਖਣ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਸੀ। ਦੱਸ ਦਈਏ ਕਿ ਔਰਤ ਦੀ ਸਕੂਟਰੀ ਦੇ ਵਿੱਚ ਪਈ ਆਰਸੀ ਨੂੰ ਦੇਖਣ ਤੋਂ ਬਾਅਦ ਹੀ ਉਸ ਦੀ ਸ਼ਨਾਖਤ ਹੋਈ ਅਤੇ ਪੁਲਿਸ ਦੇ ਵੱਲੋਂ ਪਰਿਵਾਰਕ ਮੈਂਬਰਾਂ ਤੱਕ ਪਹੁੰਚ ਕੀਤੀ ਗਈ। ਉਧਰੋਂ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਵਾਲਿਆਂ ਦੇ ਵੱਲੋਂ ਹੀ ਦੱਸਿਆ ਗਿਆ ਕਿ ਕੁਝ ਅਹਿਮ ਸੁਰਾਗ ਉਹਨਾਂ ਦੇ ਹੱਥ ਲੱਗੇ ਨੇ, ਜਿਸ ਸੰਬੰਧੀ ਕੁਝ ਸ਼ੱਕੀ ਵਿਅਕਤੀਆਂ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਦੇ ਵਿੱਚ ਲਿਆ ਗਿਆ।
ਨਾਮ ਆ ਮੇਰਾ। ਵੱਡੀਆਂ ਮੁੰਡੀਆਂ ਰਹਿੰਦੇ ਅਸੀਂ। ਸਿਵਲ ਹਸਪਤਾਲ 'ਚ। ਕੱਲ੍ਹ ਗੁੜੀਆ ਮੇਰੀ 10 ਕੁ ਵਜੇ ਸਵੇਰੇ ਮਾਡਲ ਟਾਊਨ ਸ਼ਹੀਦਾਂ ਵਾਲੇ ਗੁਰਦੁਆਰੇ ਚੁਪਹਿਰਾ ਖਾਨ ਜੀ ਗਈ ਸੀ। ਉਹਦੇ ਬਾਅਦ 1:30 ਵਜੇ ਅਸੀਂ ਫੋਨ ਕਰਿਆ ਉਹਨੂੰ, ਕਹਿੰਦੀ ਡੈਡੀ ਮੈਂ ਅੱਧੇ ਘੰਟੇ ਤੱਕ ਆ ਰਹੀ ਹਾਂ, ਤੇ 2 ਵਜੇ ਬਾਅਦ ਕੁੜੀ ਦਾ ਫੋਨ ਬੰਦ ਆ ਗਿਆ।
ਕਿੰਨੇ ਸਾਲ ਦੇ ਬੱਚਾ ਸੀ?
ਹਾਂਜੀ?
ਕਿੰਨੇ ਸਾਲ ਦੀ ਕੁੜੀ ਸੀ?
ਕੁੜੀ 32 ਸਾਲ, 33 ਸਾਲ ਦੀ ਹੈ।
33 ਸਾਲ ਦੀ।
ਹਾਂਜੀ, 14, ਹਾਂਜੀ, ਕੁੜੀ ਮੈਰਿਡ ਸੀ, 14 ਸਾਲ ਦੀ ਕੁੜੀ ਹੈਗੀ ਹੈ, ਸੰਦੀਪ ਕੌਰ।
ਬੱਚੇ ਕਿੰਨੇ?
ਇੱਕੋ ਗੁੱਡੀ ਹੈ 14 ਸਾਲ ਦੀ।
14।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਕਾਫੀ ਟਾਈਮ ਪਹਿਲਾਂ 2008 'ਚ ਹੋਇਆ ਸੀ।
ਅੱਛਾ।
ਤੇ ਉਹ ਤੋਂ ਬਾਅਦ ਤਲਾਕ ਹੋ ਗਿਆ ਸੀ ਇਹਨਾਂ ਦਾ।
ਅੱਛਾ ਜੀ।
ਤਲਾਕ ਹੋਇਆ ਸੀ, ਮੇਰੇ ਪਾਸੇ ਰਹਿੰਦੀ ਹੈ।
ਅੱਛਾ ਜੀ।
ਤੇ ਜਦੋਂ ਤੁਹਾਡੀ ਲਾਸਟ ਟਾਈਮ ਗੱਲ ਹੋਈ, ਕੀ ਗੱਲ ਹੋਈ ਜੀ ਤੁਹਾਡੀ?
ਕੱਲ੍ਹ ਇਹੀ ਕਹਿੰਦੀ ਮੈਂ ਮੰਮੀ ਦੀ ਗੱਲ ਹੋਈ ਸੀ, ਕਹਿੰਦੀ ਮੈਂ 1:30 ਵਜੇ ਤੱਕ ਪਹੁੰਚ ਜੂਗੀ ਘਰਾਂ। ਉਹ 2:30 ਵਜੇ ਘਰਦਿਆਂ ਨੇ ਫੋਨ ਕਰਿਆ, ਇਹਦਾ ਫੋਨ ਸੁੱਚ ਆਫ ਹੋਣ ਲੱਗ ਗਿਆ। ਦੋ ਬੈਲਾਂ ਵੱਜੀਆਂ, ਦੋ ਬੈਲਾਂ ਤੋਂ ਬਾਅਦ ਫੋਨ ਸੁੱਚ ਆਫ ਹੋਣ ਲੱਗ ਗਿਆ। ਤੇ 6 ਕੁ ਵਜੇ ਸਾਨੂੰ ਪੁਲਿਸ ਵਾਲਿਆਂ ਨੇ ਬੜੀਆਂ ਮੁੰਡੀਆਂ ਆ ਕੇ ਸਾਡੀ ਚੌਂਕੀ ਆ ਕੇ, ਉੱਥੇ ਮਰਾਟੋ ਦੀ ਪੁਲਿਸ ਗਈ ਸੀ, ਉਹਨਾਂ ਨੇ ਕਾਰਵਾਈ ਕਰੀ, ਉੱਥੇ ਆ ਕੇ ਪੁੱਛਿਆ ਕਿੱਛਿਆ। ਤੇ 11 ਕੁ ਵਜੇ ਰਾਤੀ ਮੈਂ ਚੌਂਕੀ ਗਿਆ, ਬੰਦਾ ਉਹਨਾਂ ਨੇ ਫੜ ਲਿਆ ਸੀ। ਤੇ ਬਾਕੀ ਹੁਣ ਅੱਗੇ ਕਾਰਵਾਈ ਦੱਸੀ ਨਹੀਂ ਕੋਈ।
ਬੰਦਾ ਕੌਣ ਹੈ ਜੀ?
ਬੰਦਾ ਪਤਾ ਨਹੀਂ ਕੌਣ ਆ ਕੌਣ ਨਹੀਂ।
ਕੀ ਹੋਇਆ ਕੀ ਸੀਗਾ ਜੀ?
ਬਸ ਪਤਾ ਹੀ ਨਹੀਂ ਹੁਣ ਹੋਇਆ ਕੀ ਆ। ਆਹ ਸਾਹਮਣੇ ਇੱਥੋਂ ਕੱਟ ਮਾਰੇ ਹੋਏ ਆ ਬਲੇਡ ਨਾਲ।
ਅੱਛਾ।
ਕਾਰਨ ਦੱਸਿਆ ਨਹੀਂ ਉਹਨਾਂ ਨੇ ਮੁਲਾਜ਼ਮਾਂ ਨੇ ਕੀ ਕਾਰਨ ਨਿਕਲਿਆ
ਹਾਲੇ।
ਬੰਦਾ ਫੜਿਆ ਜੀ ਹੁਣ ਤੁਸੀਂ ਜਾਣਦੇ ਹੋ?
ਨਹੀਂ ਜੀ।
ਅੱਛਾ।
ਹਾਲੇ ਕੁਛ ਨਹੀਂ ਦੱਸਿਆ, ਕਹਿੰਦੇ ਵੀ ਅੱਗੇ ਕਾਰਵਾਈ ਪਾਵਾਂਗੇ ਅਸੀਂ, ਹਾਲੇ ਕੋਈ ਸਮਾਨ ਬਰਾਮਦ ਕਰਾਉਣਾ ਹੈ।
ਗੁੜੀਆ ਕੀ ਕਰਦੀ ਸੀ, ਜੋਬ ਵਗੈਰਾ ਕਰਦੀ?
ਨਹੀਂ, ਘਰੇ ਰਹਿੰਦੀ। ਇਹ ਕੋਈ ਗਿੱਲਾਂ ਪਿੰਡਾਂ ਦੇ ਪੱਲੇ ਕੋਈ ਮੱਝਾਂ ਚਾਰਦਾ ਹੋਣਾ। ਉਹਨੇ ਚੌਂਕੀ ਇਤਲਾਹ ਦਿੱਤੀ ਆ ਵੀ ਇੱਥੇ ਬੋਡੀ ਪਈ ਆ। ਉਸ ਹਿਸਾਬ ਨਾਲ ਫਿਰ ਪੁਲਿਸ ਵਾਲੇ ਗਏ ਆ ਉੱਥੇ, ਉਹਨੇ ਬੋਡੀ ਸਕੂਟਰੀ ਦੀ ਆਰਸੀ ਪਈ ਸੀ ਉਹਦੇ 'ਚ, ਬੈਕ ਵਿੱਚ। ਉਹ ਸਕੂਟਰੀ ਦੀ ਆਰਸੀ ਉਹਨਾਂ ਨੇ ਐਡਰੈਸ ਕੱਢ ਕੇ ਮੇਰੇ ਘਰ ਤੱਕ ਪਹੁੰਚਿਆ। ਘਰੋਂ ਸਕੂਟਰੀ ਤੇ ਗਏ, ਸਕੂਟਰੀ ਗੁਰਦੁਆਰਾ ਸਾਹਿਬ ਖੜ੍ਹੀ ਆ ਹਲੇ।
ਹੁਣ ਤੁਹਾਡੇ ਕੀ ਮੰਗ ਹੈ ਪ੍ਰਸ਼ਾਸਨ ਨੂੰ?
ਜਾਂ ਜਦੋਂ ਇਨਸਾਫ ਹੋਣਾ ਚਾਹੀਦਾ, ਬਾਕੀ ਉਹਦਾ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ। ਚਾਚਾ ਜੀ ਲੱਗਦੇ ਆ ਜੀ। ਮੈਟਰ ਹੋਇਆ ਜੀ ਵੀ ਇਹ ਹਰ ਇੱਕ ਐਤਵਾਰ ਜਾਣੀ ਕਿ ਆਪਣੇ ਬਾਬਾ ਸ਼ਹੀਦਾਂ ਦੇ ਆਉਂਦੀ ਹੁੰਦੀ ਸੀਗੀ ਪਾਠ ਕਰਨ। ਹਾਂਜੀ, ਨਹੀਂ, ਆਪਣੇ ਮਾਡਲ ਟਾਊਨ ਬਾਬਾ ਦੀਪ ਸਿੰਘ ਦੇ ਗੁਰਦੁਆਰੇ। ਉੱਥੇ ਇਹ ਘਰੋਂ 10 ਵਜੇ ਤੁਰੀ ਆ ਤੇ ਇਹਨੇ 1:30 ਵਜੇ ਮੁੜਨਾ ਸੀ। 1:30 ਵਜੇ ਜਦ ਨਾ ਮੁੜੀ, ਇਹਦੀ ਮਾਤਾ ਜੀ ਨੇ ਫੋਨ ਕੀਤਾ, ਮੇਰੀ ਭਰਜਾਈ ਨੇ, ਵੀ ਤੂੰ ਕਿੱਥੇ ਆ? ਉਹ ਕਹਿੰਦੀ, ਮੰਮੀ, ਮੈਂ ਅੱਧੇ ਘੰਟੇ ਬਾਅਦ ਆ ਰਹੀ ਹਾਂ। ਜਦ 2:30 ਵਜੇ ਫਿਰ ਫੋਨ ਕੀਤਾ, ਦੋ ਕਾਲਾਂ ਕੀਤੀਆਂ, ਤੀਜੀ ਨੂੰ ਬੰਦ ਹੋ ਗਈ ਆ ਕਾਲ, ਚੱਕੀ ਨਹੀਂ ਕਿਸੇ ਨੇ। ਉਦੋਂ ਬਾਅਦ 6 ਕੁ ਵਜੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਪਹੁੰਚੇ ਆ ਗਲਾਡਾ ਤੋਂ, ਜਿਹੜੀ ਆਪਣੇ ਗਿੱਲ ਬਾਈਪਾਸ ਚੌਂਕ ਲੰਘ ਕੇ ਚੌਂਕੀ ਆ ਉੱਥੋਂ। ਚਲੋ ਜੀ, ਉੱਥੋਂ ਜਦ ਪਹੁੰਚੇ, ਸਾਨੂੰ ਕਹਿੰਦੇ ਵੀ ਤੁਹਾਡੀ ਕੁੜੀ ਇੱਦਾਂ ਇੱਦਾਂ ਕਰਕੇ। ਅਸੀਂ ਕਿਹਾ ਵੀ ਸਾਨੂੰ ਤਾਂ ਪਤਾ ਨਹੀਂ। ਉਹ ਕਹਿੰਦੇ ਵੀ ਗੁੱਜਰ ਉੱਥੇ ਮੱਝਾਂ ਚਾਰਦੇ ਸੀ, ਵੀ ਸਾਨੂੰ ਉਹਨਾਂ ਤੋਂ ਪਰਮਿਸ਼ਨ ਮਿਲੀ ਆ ਵੀ ਇੱਥੇ ਕੋਈ ਲੜਕੀ ਦੀ ਲਾਸ਼ ਪਈ ਆ। ਉਹਨਾਂ ਨੇ ਫਿਰ ਸਾਨੂੰ ਫੋਟੋ ਦਿਖਾਈ ਇੱਦਾਂ, ਤੇ ਅਸੀਂ ਕਿਹਾ ਵੀ ਸਾਡੀ ਹੋਈ ਆ। ਫਿਰ ਅਸੀਂ ਆਏ ਰਾਤ, ਅਸੀਂ 3 ਵਜੇ ਗਏ ਆ ਚੌਂਕੀ ਚੋਂ। ਮੁੰਡਾ ਇਹਨਾਂ ਨੇ ਕਲੈਕਸ਼ਨ ਤੇ ਫੜ ਲਿਆ ਤੇ ਹਲੇ ਬਾਕੀ ਸਾਨੂੰ ਕੋਈ ਕਾਰਵਾਈ ਦਾ ਪਤਾ ਨਹੀਂ ਲੱਗ ਰਿਹਾ।
ਕੋਈ ਪਰਿਵਾਰ ਨੂੰ ਸੀਸੀਟੀਵੀ ਵੀਡੀਓ ਮਿਲੀ ਹੈ ਕੋਈ ਇਸ ਤਰ੍ਹਾਂ ਦੀ ਕੋਈ ਵੀਡੀਓ ਵਗੈਰਾ ਉੱਥੇ ਸਾਹਮਣੇ ਮਿਲੀ ਹੈ?
ਨਹੀਂ ਜੀ ਨਹੀਂ, ਕੁਛ ਨਹੀਂ ਮਿਲਿਆ। ਮੋਬਾਈਲ ਪੁਲਿਸ ਵਾਲਿਆਂ ਦੇ ਕੋਲੇ ਆ ਜੀ।
ਪੁਲਿਸ ਮਿਲ ਗਿਆ ਲੜਕੀ ਦੇ?
ਹਾਂ, ਲੜਕੀ ਦਾ ਮੋਬਾਈਲ ਮਿਲ ਗਿਆ। ਜਿਹੜਾ ਹਥਿਆਰ ਨਾਲ ਉਹਨੇ ਕੱਟੀ ਆ, ਆਹ ਅੰਤਰਾਂ ਕੱਟੀਆਂ ਨੇ, ਉਹ ਹਲੇ ਉਹਨਾਂ ਨੇ ਬਰਾਮਦ ਕਰਨਾ ਉਦੋਂ।
ਤੇ ਪੁਲਿਸ ਨੇ ਹੁਣ ਕੀ ਕਿਹਾ ਗਿਆ ਤੁਹਾਡੇ?
ਹੁਣ ਪੁਲਿਸ ਨੇ ਇਹ ਸਾਨੂੰ ਕਿਹਾ ਵੀ ਮੋਬਾਈਲ ਵੀ ਕੋਰਟ 'ਚ ਮਿਲੂਗਾ ਜੀ ਤੁਹਾਨੂੰ, ਜੇ ਉਹ ਸਾਰਾ ਕੇਸ ਹੀ ਉਹਦੇ ਤੇ ਬਣਨਾ ਵੀ ਕੀ ਨਿਕਲਦਾ ਇਹਦੇ ਵਿੱਚੋਂ, ਵੀ ਉਹਨੇ ਜ਼ੁਲਮ ਆਪਦਾ ਕਬੂਲ ਕਰ ਲਿਆ।
ਅੱਛਾ ਜੀ।
ਵੀ ਮੈਂ ਹੀ ਕੀਤਾ।
ਉਹ ਬੰਦੇ ਨੂੰ ਜਾਣਦੇ ਸੀਗੇ?
ਨਹੀਂ ਜੀ ਨਹੀਂ, ਕੋਈ ਨਹੀਂ ਜਾਣਦਾ।
ਜਾਂਦਾ ਹੋਵੇ ਜਾਂ?
ਨਹੀਂ ਜੀ ਨਹੀਂ, ਕੋਈ ਨਹੀਂ ਜਾਣਦਾ ਸੀਗਾ ਉਹਨੂੰ। ਇਹ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਗੁਰਦੁਆਰੇ ਚੋਂ ਇਹਨੂੰ ਕੌਣ ਲੈ ਕੇ ਗਿਆ, ਜਦ ਸਕੂਟਰੀ ਇਹਦੀ ਉੱਥੇ ਖੜੀ ਆ। ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਉੱਥੋਂ ਇਹਨੂੰ ਕੌਣ ਲੈ ਕੇ ਗਿਆ, ਜਨਾਨੀ ਲੈ ਕੇ ਗਈ ਆ ਜਾਂ ਕੋਈ ਬੰਦਾ ਲੈ ਕੇ ਗਿਆ। ਸਾਡੀ ਤਾਂ ਇਹੀ ਬੇਨਤੀ ਹੈ ਜੀ।